ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹਰ ਸਾਲ ਇਹ ਧਾਰਮਿਕ ਸਮਾਗਮ ਕਰਵਾਇਆ ਜਾਂਦਾ। ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਪਹੁੰਚ ਚੁੱਕੇ ਹਨ। ਸੋ ਬਾਕੀ ਦਾ ਕੀਰਤਨ ਉਹਨਾਂ ਤੋਂ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ। ਸਮੂਹ ਸੰਗਤਾਂ ਦਾ ਧੰਨਵਾਦ, MLA Gurdev Singh Dev ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਜੋ ਸੁਭਾਗਾ ਸਮਾਂ ਹੈ ਬਖਸ਼ਿਸ਼ ਕੀਤਾ। ਵਾਹਿਗੁਰੂ ਜੀ ਕੀ ਫਤਿਹ।
ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹ ਸਭਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਜਿਉਂਦੇ ਮਰ ਜਾਈਏ ਜੀ, ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ,
ਸਿੱਖੀ
ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ,
ਸਿੱਖੀ ਕਮਾਉਣੀ ਔਖੀ। ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ, ਹਾਂ ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਓ ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਏ ਜੀ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਏ ਜੀ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਏ ਜੀ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਏ ਜੀ, ਸਿੱਖੀ ਕਮਾਉਣੀ ਔਖੀ।
ਜਿਉਂਦੇ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ। ਜਿਹਨੇ ਸਰੀਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹਨ, ਹਾਜ਼ਰੀਆਂ ਲਵਾ, ਸਭ ਦੇ ਚਰਨਾਂ 'ਚ ਬੇਨਤੀ ਹੈ, ਬੜੇ ਪਿਆਰ ਵਿੱਚ, ਬਹੁਤ ਪਿਆਰ ਨਾਲ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ ਤੇ ਪ੍ਰੇਮ ਨਾਲ ਸਾਰੇ ਜੁੜਨ ਦਾ ਯਤਨ।
ਵਾਹਿਗੁਰੂ ਧੰਨ ਵਾਹਿਗੁਰੂ।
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 ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ।
ਸਿੰਘ ਜਿਹੜੇ ਕਿ ਧਰਮੀ ਰਾਜੇ, ਬੜੇ ਦਿਆਲੂ, ਬਹੁਤ ਨੇਕ ਰਾਜੇ ਹੋਏ ਨੇ ਰਿਆਸਤ ਨਾਭਾ ਦੇ, ਉਹਨਾਂ ਦਾ 182ਵਾਂ ਜਨਮ ਦਿਹਾੜਾ ਜਿਹੜਾ ਪਿਛਲੇ 4 ਸਾਲਾਂ ਤੋਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਸਾਲ ਵੀ 18 ਦਸੰਬਰ 2025 ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ।
ਹੋ ਰਿਹਾ ਔਰ ਇਲਾਕੇ ਭਰ ਤੋਂ, ਦੂਰ ਦਰਾਡੇ ਤੋਂ ਸੰਗਤਾਂ ਇੱਥੇ ਇਸ ਧਾਰਮਿਕ ਸਮਾਗਮ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ।
ਔਰ ਮਹਾਰਾਜਾ ਹੀਰਾ ਸਿੰਘ ਜੀ ਦਾ ਪਰਿਵਾਰ ਜਿਹੜਾ ਪੰਜਵੀਂ ਪੀੜ੍ਹੀ ਆ, ਮਹਾਰਾਣੀ ਪ੍ਰੀਤੀ ਸਿੰਘ ਜੀ, ਮਹਾਰਾਣੀ ਉਮਾ ਸਿੰਘ ਜੀ, ਉਹ ਵੀ ਇੱਥੇ ਰਾਜਮਾਨ ਸੰਗਤ ਦੇ ਵਿੱਚ ਔਰ ਦੂਰੋਂ ਦੂਰੋਂ ਇਲਾਕੇ ਦੀ ਸਮੂਹ ਸੰਗਤ ਜਿਹੜੀ ਆਈ ਹੈ, ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਕਥਾ ਕੀਰਤਨ ਕਰਨ ਵਾਸਤੇ ਆਏ ਆ।
ਖਾਸ ਤੌਰ ਤੇ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲਿਆਂ ਨੇ ਗੁਰਬਾਣੀ ਕਥਾ ਕੀਰਤਨ ਦੇ ਰਾਹੀਂ ਆਪ ਸਭ ਸੰਗਤਾਂ ਨੂੰ ਨਿਹਾਲ ਕੀਤਾ ਹੈ।
ਸਕੂਲਾਂ ਦੇ ਬਹੁਤ ਸਾਰੇ ਬੱਚੇ, ਇਲਾਕੇ ਦੀ ਬਹੁਤ ਸਾਰੀ ਸੰਗਤ ਆਈ ਹੈ। ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਮੇਰੇ ਵੱਲੋਂ ਸਮੂਹ ਸੰਗਤ ਨੂੰ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਹੈ ਕਿ ਤੁਸੀਂ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਆਪਣਾ ਸਮਾਂ ਕੱਢ ਕੇ ਰਿਆਸਤੀ ਕਿਲ੍ਹਾ ਨਾਭਾ ਦੇ ਵਿੱਚ ਪਹੁੰਚੇ।
ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਬਾਬਾ ਜੱਟ ਸਿੰਘ ਜੀ, ਬਾਬਾ ਨਿਰਮਲ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਰੌਲਾ ਸਾਹਿਬ ਵਾਲੇ, ਗਿਆਨੀ ਮਹਿੰਦਰਪਾਲ
ਤੁਸੀਂ ਲਗਾਤਾਰ ਉਪਰਾਲਾ ਕਰ ਰਹੇ ਹੋ, ਪਹਿਲਾਂ ਕਿਸੇ ਪਾਰਟੀ ਨੇ ਇਹ ਉਪਰਾਲਾ?
ਦੇਖੋ, ਹਰ ਇੱਕ ਦੀ ਆਪਣੀ ਆਪਣੀ ਮੱਤ ਹੁੰਦੀ ਹੈ ਜੀ, ਪਰ ਸਾਡੀ ਮੱਤ ਇਹ ਸੀ ਹੈ, ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਸਿਖਾਇਆ ਕਿ ਸਤਿਕਾਰ ਕਰੋ।
ਸਿੰਘ ਜੀ ਪ੍ਰਸਿੱਧ ਕਥਾਵਾਚਕ, ਭਾਈ ਮਨਪ੍ਰੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਅਕਾਲਗੜ੍ਹ ਸਾਹਿਬ।
ਸੋ ਮੇਰਾ ਇਹ ਮਨ ਦੀ ਭਾਵਨਾ ਸੀ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਔਰ ਮੈਂ ਮਹਾਰਾਜਾ ਹੀਰਾ ਸਿੰਘ ਜੀ ਦੀ ਸਮਾਧ ਤੇ ਮੱਥਾ ਟੇਕ ਕੇ ਕੰਪੇਨ ਦੀ ਆਗਾਜ਼ ਕੀਤੀ ਸੀ।
ਇਸ ਤੋਂ ਇਲਾਵਾ ਡੀਐਸਪੀ ਨਾਭਾ ਤੇਜਿੰਦਰ ਸਿੰਘ ਬੱਟ, ਸਰਦਾਰ ਸਰਬਜੀਤ ਜੀ ਐਮਈ ਪ੍ਰਸਿੱਧ ਕੰਬਾਈਨ ਇੰਡਸਟਰੀ, ਸਰਦਾਰ ਅਮਰਜੀਤ ਸਿੰਘ ਜੀ ਖੰਨਾ, ਸਾਬਕਾ ਚੇਅਰਮੈਨ ਕੰਜ਼ਿਊਮਰ ਫੈਡ ਨਾਭਾ, ਸਰਦਾਰ ਜਗਜੀਤ ਸਿੰਘ ਖੰਨਾ, ਕਾਰਜਕਾਰੀ ਪ੍ਰਧਾਨ ਨਗਰ ਕੌਂਸਲ ਨਾਭਾ, ਐਸਐਚਓ ਕੋਤਵਾਲੀ ਸਰਦਾਰ ਸਰਬਜੀਤ ਸਿੰਘ ਚੀਮਾ, ਸੁਰਿੰਦਰਪਾਲ ਸ਼ਰਮਾ, ਸਾਬਕਾ ਚੇਅਰਮੈਨ ਅਸ਼ੋਕ ਅਰੋੜਾ ਜੀ, ਹਰਮੇਸ਼ ਕੇਸ਼ਾ ਪ੍ਰਵਾਸੀ, ਸਮੂਹ ਜਲੰਧਰ ਦੇ ਡਾਇਰੈਕਟਰ ਦਵਿੰਦਰ ਮਹਿਰਾ ਜੀ, ਸਾਬਕਾ ਲੀਡਰ ਜੀ, ਮਾਖਣ ਸਿੰਘ ਕਮਾਈ ਜੀ, ਧਨੰਜੇ ਵਾਲੀਆ ਸੈਕਟਰੀ, ਨਾਭਾ ਦੇ ਪ੍ਰਧਾਨ ਮਨਪ੍ਰੀਤ ਜੀ, ਧਰਮਿੰਦਰ ਸਿੰਘ ਕੁੱਤੇਵਾਲ, ਚੇਅਰਮੈਨ ਗੁਰਲਾਲ ਸਿੰਘ ਲੰਮੀ, ਕੌਂਸਲਰ ਰੋਸ਼ੀ ਨਾਗਪਾਲ ਜੀ, ਸਮਾਜ ਸੇਵੀ ਦੀਪਕ ਨਾਗਪਾਲ ਜੀ, ਸਾਬਕਾ ਪ੍ਰਧਾਨ ਗੌਤਮ ਬਾਦੀ ਜੀ, ਸਾਬਕਾ ਪ੍ਰਧਾਨ ਗੁਰਬਖਸ਼ ਭੱਟੀ ਜੀ, ਸਾਬਕਾ ਐਮਸੀ ਜਗਮੀਤ ਸਿੰਘ ਲਾਲਕਾ ਜੀ, ਮੰਟੂ ਪਹੂਜਾ ਜੀ, ਭੇਸ਼ ਬਾਂਸਲ ਭਾਜੀ ਜੀ ਤੇ ਸਮੂਹ ਕੌਂਸਲਰ ਸਾਹਿਬਾਨ ਕੰਬਾਈਨ ਇੰਡਸਟਰੀ ਦੇ ਨਾਲ ਜੁੜੇ ਹੋਏ ਸਾਰੇ ਮੋਹਤਬਰ ਵਿਅਕਤੀ, ਆੜ੍ਹਤੀ ਐਸੋਸੀਏਸ਼ਨ ਨਾਭਾ।
ਐਮਐਲਏ ਬਣਨ ਦਾ ਜਦੋਂ ਸੁਭਾਗ ਪ੍ਰਾਪਤ ਹੋਇਆ, ਉਦੋਂ ਵੀ ਮੱਥਾ ਟੇਕ ਕੇ ਗਏ ਸੀਗੇ ਤੇ ਉਦੋਂ ਦਾ ਮਨ ਦੇ ਵਿੱਚ ਸੀਗਾ ਕਿ ਜਦੋਂ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਤਾਂ ਜ਼ਰੂਰ ਜਿਹੜਾ ਜੀ ਉਹ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਕਰਾਂਗੇ। ਸੋ ਚੌਥਾ ਸਾਲ ਹੈ, 2022 ਸ਼ੁਰੂ ਕੀਤਾ ਸੀ, ਹੁਣ 2025 ਚੱਲ ਰਿਹਾ। ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਹੁਣ ਹਮੇਸ਼ਾ ਹਰੇਕ ਸਾਲ ਇਸੇ ਤਰੀਕੇ ਨਾਲ ਜਨਮ ਦਿਹਾੜਾ ਜਿਹੜਾ ਮਨਾਉਂਦੇ ਰਹੀਏ। ਨੌਜਵਾਨਾਂ ਨੂੰ ਕੀ ਮੈਸੇਜ ਹੈ ਜੀ? ਨੌਜਵਾਨਾਂ ਨੂੰ ਸੁਨੇਹਾ ਜੀ ਕਿ ਆਪਣੇ ਧਰਮ ਨਾਲ ਜੁੜੋ, ਆਪਣੇ ਕਿਰਦਾਰ ਨਾਲ ਜੁੜੋ, ਆਪਣੇ ਅਕੀਦੇ ਨਾਲ ਜੁੜੋ, ਆਪਣੇ ਬਜ਼ੁਰਗਾਂ ਨੂੰ ਨਾ ਕਦੇ ਭੁੱਲੋ, ਜਿਨ੍ਹਾਂ ਦੀ ਐਡੀ ਵੱਡੀ ਰਿਆਸਤ ਹੈ, ਐਡਾ ਵੱਡਾ ਦੇਣ ਹੈ। ਭਾਈ ਕਾਹਨ ਸਿੰਘ ਨਾਭਾ, ਭਾਈ ਮਹਾਰਾਜਾ ਬ੍ਰਹਮਣ ਸਿੰਘ ਜੀ ਨਾਭਾ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ, ਕਿੱਡਾ ਵੱਡਾ ਦੇਖੋ ਘਰਾਣਾ, ਕਿੱਡੀ ਵੱਡੀ ਰਿਆਸਤ ਔਰ ਕਿੱਡਾ ਨਾਂ ਉੱਚਾ ਕੀਤਾ ਨਾਭਾ ਰਿਆਸਤ ਦਾ। ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਸ਼ਹਿਰ ਆ ਰਿਆਸਤੀ ਨਾਭਾ, ਇਹ ਬਹੁਤ ਵੱਡਾ, ਅਸੀਂ ਭਾਗਾਂ ਵਾਲੇ ਕਿ ਅਸੀਂ ਨਾਭਾ ਸ਼ਹਿਰ ਵਿੱਚ ਰਹਿੰਦੇ ਹਾਂ। ਨਸ਼ੇ ਤੋਂ ਦੂਰ ਰਹੋ, ਅੱਛੇ ਸੰਸਕਾਰ ਲੈ ਕੇ ਆਪਾਂ ਆਪਣੇ ਸਮਾਜ ਦੀ ਸੇਵਾ ਕਰੀਏ ਔਰ ਆਪਣੀ ਜਿਹੜੀ ਵੀ ਆਪਾਂ ਕੰਮ ਦੇ ਵਿੱਚ ਹੈਗੇ ਹਾਂ, ਉਹ ਕੰਮ ਨੂੰ ਆਪਾਂ ਇਮਾਨਦਾਰੀ ਨਾਲ ਕਰੀਏ।